ਸਮਾਣਾ ਦੇ ਪੱਤਰਕਾਰ ਸ਼ਿਵ ਨਾਰਾਇਣ ਗਰਗ ਦੇ ਪੁੱਤਰ ਕੁਲਦੀਪ ਗਰਗ ਮਾਣਯੋਗ ਅਦਾਲਤ ਦੇ ਸਰਕਾਰੀ ਵਕੀਲ ਬਣ ਗਏ ਹਨ। ਉਹ ਪਿਛਲੇ ਦਿਨੀ ਹਰਿਆਣਾ ਵਿੱਚ ਚਾਲੀ ਹਜ਼ਾਰ ਦੀ ਸੰਖਿਆ ਵਿੱਚ ਪੇਪਰ ਦੇ ਕੇ ਆਏ ਸਨ। ਛਟਨੀ ਕਰਨ ਤੋਂ ਬਾਅਦ ਦੂਜੇ ਪੇਪਰ ਵਿੱਚ ਪੰਜ ਸੌ ਦੇ ਕਰੀਬ ਲੜਕੇ ਲੜਕੀਆਂ ਰਹਿ ਗਏ ਤੇ ਕੁਲਦੀਪ ਗਰਗ ਨੇ ਤੇਰ੍ਹਵਾਂ ਸਥਾਨ ਪ੍ਰਾਪਤ ਕਰਕੇ ਸਰਕਾਰੀ ਵਕੀਲ ਬਣੇ। ਅੱਜ ਸਾਰੇ ਪਰਿਵਾਰ ਵੱਲੋਂ ਲੱਡੂ ਵੰਡ ਕੇ ਖੁਸ਼ੀਆਂ ਮਨਾਈਆਂ ਗਈਆਂ ਤੇ ਕੁਲਦੀਪ ਗਰਗ ਨੇ ਕਿਹਾ ਕਿ ਉਹ ਆਪਣੇ ਮਾਤਾ-ਪਿਤਾ ਦੀ ਮਿਹਨਤ ਅਤੇ ਅਸ਼ੀਰਵਾਦ ਸਦਕਾ ਇਸ ਮੁਕਾਮ ਤੇ ਪੁੱਜੇ ਹਨ ਤੇ ਅੱਗੇ ਵੀ ਉਹ ਮਾਣਯੋਗ ਜੱਜ ਦੇ ਪੇਪਰ ਦੇ ਕੇ ਪੂਰੀ ਤਰ੍ਹਾਂ ਮਿਹਨਤ ਕਰਨਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਰੁਕ ਜਾ ਮੈਂ।
ਆਪਣੇ ਘਰ ਦਾ ਨਾਂ ਪਾਲੀ, ਮੁੰਡੇ ਨੇ ਬਾਣੀ ਹੈ। ਹਾਂ, ਬਸ।
ਇੱਕ ਸੈਕਿੰਡ, ਇੱਕ ਮਿੰਟ, ਫੋਟੋ ਵੀ ਕਰਦਾ ਇੱਕ।
ਮੇਰਾ ਨਾਮ ਕੁਲਦੀਪ ਗਰਗ ਹੈ ਜੀ।
ਕੁਲਦੀਪ ਗਰਗ ਜੀ, ਜਿਹੜੀ ਸਰਕਾਰੀ ਵਕੀਲ ਦੀ ਪੋਸਟ ਤੁਹਾਨੂੰ ਮਿਲੀ ਹੈ, ਕਿਵੇਂ ਤੁਸੀਂ ਕਿੰਨੇ ਬੱਚਿਆਂ ਨੇ ਐਗਜ਼ਾਮ ਦਿੱਤੇ ਸੀ?
ਹਾਂਜੀ। ਹਾਂਜੀ, ਇਸ ਇਹਦੇ ਤਿੰਨ ਐਗਜ਼ਾਮ ਹੋਏ ਸੀ।
ਕਿੰਨੇ ਬੱਚੇ ਸੀ?
ਪਹਿਲੇ ਐਗਜ਼ਾਮ 'ਚ ਚਾਲੀ ਹਜ਼ਾਰ ਬੱਚੇ ਸੀ ਅਤੇ ਦੂਜੇ ਐਗਜ਼ਾਮ 'ਚ ਫਿਰ ਪੰਜ ਸੌ ਬੱਚਿਆਂ ਨੇ ਦਿੱਤਾ ਸੀ ਅਤੇ ਤੀਜੇ ਐਗਜ਼ਾਮ ਜਿਹੜੀ ਇੰਟਰਵਿਊ ਉਸ 'ਚ ਢਾਈ ਸੌ ਬੱਚੇ ਆਏ ਸੀ ਅਤੇ ਮੇਰਾ ਉਸ 'ਚ ਤੇਰ੍ਹਵਾਂ ਰੈਂਕ ਆਇਆ।
ਹੂੰ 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 ਹਰਿਆਣੇ ਵਿੱਚ ਤੁਹਾਨੂੰ ਮਿਲੀ ਹੈ?
ਹਾਂਜੀ, ਹਰਿਆਣਾ ਸਰਕਾਰ ਦੀ ਨੌਕਰੀ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ ਤੁਹਾਨੂੰ ਪੋਸਟ ਮਿਲਣ ਤੋਂ ਬਾਅਦ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਮੈਨੇ ਬਹੁਤ ਜੋ ਵੀ ਮਿਹਨਤ ਕੀਤੀ ਸੀਗੀ।
ਕਿੰਨੀ ਕਿੰਨੀ ਕੁ ਪੜ੍ਹਾਈ ਕੀਤੀ ਸੀ ਇਸ ਐਗਜ਼ਾਮ ਦੇਣ ਵਾਸਤੇ?
ਹੋ ਸਰ, ਦੋ ਤਿੰਨ ਸਾਲ ਹੋ ਗਏ ਜੋ ਇਸਦੀ ਮੈਂ ਲਗਾਤਾਰ ਮਿਹਨਤ ਕਰ ਰਿਹਾ ਸੀ।
ਹੂੰ ਹੂੰ
ਪਹਿਲਾਂ ਮੈਂ ਜੁਡੀਸ਼ਰੀ ਦੀ ਐਗਜ਼ਾਮ ਵੀ ਦਿੱਤਾ ਸੀ, ਉਸ 'ਚ ਕੁਛ ਅੰਕਾਂ ਤੋਂ ਰਹਿ ਗਿਆ ਸੀ ਅਤੇ ਉਸ ਤੋਂ ਬਾਅਦ ਫਿਰ ਇਹ ਐਗਜ਼ਾਮ ਦਿੱਤਾ ਤਾਂ ਦੋ ਤਿੰਨ ਸਾਲ ਹੋ ਗਏ ਸੀ ਪੂਰੇ।
ਹੂੰ ਕਦੋਂ ਰਿਜ਼ਲਟ ਆਏ?
ਇਹ ਪਰਸੋਂ ਰਾਤ ਨੂੰ ਆਇਆ।
ਪਰਸੋਂ ਰਾਤ ਨੂੰ।
ਹਾਂਜੀ।
ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਮੇਰਾ ਨਾਮ ਬਿੰਨੀ ਗਰਗ ਹੈ ਜੀ।
ਬਿੰਨੀ ਗਰਗ ਜੀ, ਤੁਹਾਡੇ ਪਰਿਵਾਰ 'ਚ ਮੁੰਡਾ ਜਿਹੜਾ ਅ, ਸਰਕਾਰੀ ਵਕੀਲ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਖੁਸ਼ ਹਾਂ ਜੀ, ਉਹ ਮੇਰਾ ਭਰਾ ਹੈ, ਉਹ ਬਹੁਤ ਵਧੀਆ, ਉਹਨੇ ਮਤਲਬ ਤਿੰਨ ਚਾਰ ਸਾਲ ਹੋ ਗਏ ਆਪਣੀ ਉਹ ਪੜ੍ਹਾਈ ਕਰਦੇ ਨੂੰ, ਬਹੁਤ ਮਿਹਨਤ ਕਰਕੇ ਹੁਣ ਉਹਨੇ ਪਾਵਰ ਆਫ ਅਟੋਰਨੀ ਹੈ ਜਿਹੜੀ ਡਿਸਟ੍ਰਿਕਟ ਅਟੋਰਨੀ ਆਪਣੀ ਪੋਸਟ ਲਿੱਤੀ ਹੈ ਹਰਿਆਣੇ ਦੇ ਵਿੱਚ। ਅਸੀਂ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ ਕਿ ਹਾਂ ਮਤਲਬ ਹੁਣ ਉਹਨੇ ਆਪਣੀ ਮਿਹਨਤ ਦਾ ਉਹਨੂੰ ਫਲ ਮਿਲਿਆ।
ਓਕੇ।